Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦੀ ਕਿਤਾਬ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਕਿਤਾਬ ਨੂੰ ਅੱਗੇ। ਆਥਣ ਨੂੰ ਹੀ ਅਰਜਨ ਨੇ ਘਰ ਦੀ ਕੱਢੀ ਬੋਤਲ ਲਿਆਂਦੀ। ਸਵਾਦ ਦੇਖਣ ਲਈ ਉਹਨੇ ਉਹਦੇ ਵਿੱਚੋਂ ਇੱਕ ਕੌਲੀ ਵੀ ਪੀ ਲਈ। ਸ਼ਰਾਬ ਵਧੀਆ ਸੀ। ਉਹਨੂੰ ਤਰਾਰਾ ਜਿਹਾ ਆਇਆ ਤਾਂ ਉਹਨੇ ਇੱਕ ਕੌਲੀ ਹੋਰ ਲਾ ਲਈ। ਬੋਤਲ ਨੂੰ ਡੱਬ ਵਿੱਚ ਦੇ ਕੇ ਉਹ ਪ੍ਰੀਤਮ ਦੇ ਘਰ ਨੂੰ ਚੱਲ ਪਿਆ। ਪ੍ਰੀਤਮ ਖੇਤੋਂ ਆਇਆ ਸੀ ਤੇ ਤੱਤਾ ਪਾਣੀ ਲੈ ਕੇ ਹੱਥ ਪੈਰ ਧੋ ਰਿਹਾ ਸੀ। ਮੱਘਰ ਦਾ ਮਹੀਨਾ ਸੀ, ਠੰਡ ਕਾਫੀ ਵੱਧ ਚੱਲੀ ਸੀ। ਦੀਵਾਲੀ ਹੁਣੇ-ਹੁਣੇ ਲੰਘ ਕੇ ਗਈ ਸੀ। ਕਣਕਾਂ ਵਾਹਵਾ ਉੱਠ ਖੜ੍ਹੀਆਂ ਸਨ। ਪਾਣੀ ਦੇਣ ਤੇ ਗੁੱਡ ਗਡਾਈ ਤੋਂ ਛੁੱਟ ਖੇਤਾਂ ਵਿੱਚ ਜੱਟਾਂ ਨੂੰ ਹੋਰ ਖਾਸ ਕੰਮ ਕੋਈ ਨਹੀਂ ਸੀ। ਉਸ ਦਿਨ ਪ੍ਰੀਤਮ ਹੁਰੀਂ ਕਣਕ ਗੁੱਡ ਕੇ ਆਏ ਸਨ। ਪਿਛਲੇ ਪਹਿਰ ਦੀ ਚਾਹ ਵੇਲੇ ਨੂੰ ਹੀ ਗੁੱਡਣ ਦਾ ਕੰਮ ਮੁੱਕ ਗਿਆ। ਕੱਖਾਂ ਦੀਆਂ ਭਰੀਆਂ ਬਣਾ ਕੇ ਤੇ ਨਿੱਕੀਆਂ-ਮੋਟੀਆਂ ਲੱਕੜ ਤਿੰਬੜ ਲੈ ਕੇ ਉਹ ਪਿੰਡ ਆ ਗਏ। ਦਰਵਾਜ਼ਿਓਂ ਅੰਦਰ ਹੋ ਕੇ ਅਰਜਨ ਨੇ ਖੰਗੂਰ ਮਾਰੀ। ਪ੍ਰੀਤਮ ਨੇ ਉਹਦਾ ਬੋਲ ਸਿਆਣ ਕੇ ਦੂਜੇ ਪਾਸੇ ਚੱਕੀ ਦੇ ਫੁੱਟੇ ਪੁੜ ਉੱਤੇ ਪੈਰ ਧੋਂਦਿਆਂ ਆਖਿਆ, "ਓਏ ਆ ਜਾ, ਇੱਧਰ ਗਾਹਾਂ ਲੰਘ ਆ।" "ਤਾਈ ਰਾਜੀ ਐਂ?" ਅਰਜਨ ਨੇ ਪੁੱਛਿਆ। "ਆਹੋ ਭਾਈ, ਤੂੰ ਦੱਸ, ਭਰਾ ਭਰਜਾਈ ਦਾ ਡੱਕਾ ਵੀ ਦੂਹਰਾ ਕਰ ਦਿੰਨਾ ਹੁੰਨਾ ਕਿ ਸਾਰਾ ਦਿਨ ਨੰਬਰਦਾਰੀ ਤੇ ਹੀ ਰਹਿਨਾ?" ਪ੍ਰੀਤਮ ਦੀ ਮਾਂ ਨੇ ਹੱਸ ਕੇ ਕਿਹਾ। "ਭਰਜਾਈ ਦਾ ਤਾਂ ਪੂਰਾ ਪਾਣੀ ਭਰਦਾ," ਨੰਦ ਕੌਰ ਅਰਜਨ ਦੇ ਬੋਲਣ ਤੋਂ ਪਹਿਲਾਂ ਹੀ ਆਖ ਗਈ। "ਤੂੰ ਹੁਕਮ ਕਰ ਭਾਬੀ ਸਾਹਿਬ।" ਅਰਜਨ ਦੀ ਗੱਲ ਸੁਣ ਕੇ ਨੂੰਹ ਸੱਸ ਦੋਵੇਂ ਹੱਸਣ ਲੱਗੀਆਂ ਤੇ ਫੇਰ ਸੱਸ ਨੇ ਨੂੰਹ ਨੂੰ ਆਖਿਆ ਕਿ ਉਹ ਕੰਧ ਨਾਲ ਖੜ੍ਹਾ ਮੰਜਾ ਅਰਜਨ ਦੇ ਬੈਠਣ ਨੂੰ ਡਾਹ ਦੇਵੇ। ਅਰਜਨ ਕਹਿੰਦਾ, "ਨਹੀਂ ਤਾਈ, ਅਸੀਂ ਤਾਂ ਬੈਠਕ 'ਚ ਬੈਠਾਂਗੇ, ਇੱਕ ਗਲਾਸ ਤੇ ਪਾਣੀ ਦਾ ਗੜਬਾ ਦੇ ਦਿਓ ਸਾਨੂੰ।" ਨੰਦ ਕੌਰ ਪਾਣੀ ਦਾ ਗੜਬਾ ਤੇ ਗਲਾਸ ਬੈਠਕ ਵਿੱਚ ਧਰ ਗਈ। ਸਮੋਸੇ ਨਾਲ ਮੂੰਹ ਪੂੰਝਦਾ ਪ੍ਰੀਤਮ ਬੈਠਕ ਵੱਲ ਜਾਣ ਲੱਗਿਆ ਤਾਂ ਨੰਦ ਕੌਰ ਨੇ ਅੱਖਾਂ ਵਿੱਚ ਹੀ ਉਹਨੂੰ ਘੂਰਿਆ। ਮਾਂ ਕਹਿੰਦੀ, "ਪ੍ਰੀਤਮ, ਇਹ ਤਾਂ ਮਲੰਗ ਐ, ਤੂੰ ਵੀ ਹੁਣ ਇਹੀ ਕਿੱਤੇ ਤੇ ਆ ਗਿਆ, ਸਿਆਣਾ ਬਣ ਕੇ ਚੱਲ। ਨਿੱਤ ਨਿੱਤ ਕੋਈ ਥੋੜ੍ਹਾ ਆਉਂਦਾ ਹੁੰਦਾ, ਅੱਜ ਪਤਾ ਨਹੀਂ ਕਿਵੇਂ ਆ ਗਿਆ, ਗਾਹਾਂ ਨੂੰ ਨਹੀਂ ਆਊ।" ਪ੍ਰੀਤਮ ਨੇ ਬੁੜ੍ਹੀ ਤੇ ਬਹੂ ਦੋਵਾਂ ਨੂੰ ਟਿਕਾਉਣ ਦੀ ਕੋਸ਼ਿਸ਼ ਕੀਤੀ। ਬੈਠਕ ਵਿੱਚ ਪ੍ਰੀਤਮ ਆਇਆ ਤਾਂ ਅਰਜਨ ਕਹਿੰਦਾ, "ਤੀਵੀਂ ਤੋਂ ਬੜਾ ਭੈ ਖਾਨਾ ਓਏ, ਜੁੱਤੀਆਂ ਦਾ ਡਰ ਐ ਤਾਂ ਉੱਠ ਜਾਨਾ ਮੈਂ।" ਤਿੰਨ ਟੰਗੀ ਉੱਤੇ ਡੱਬ ਵਿੱਚੋਂ ਕੱਢ ਕੇ ਰੱਖੀ ਪਈ ਬੋਤਲ ਉਹਨੇ ਚੁੱਕੀ ਤੇ ਖੜ੍ਹਾ ਹੋਣ ਲੱਗਿਆ। ਪ੍ਰੀਤਮ ਕਹਿੰਦਾ, "ਓਏ ਕਾਹਨੂੰ ਕੰਜਰ ਦਿਆ ਪੁੱਤਾ, ਉਹ ਤਾਂ ਹੋਰ ਗੱਲ ਸੀ, ਘਰ ਦੀ ਗੱਲ ਐ ਕੋਈ, ਤੂੰ ਬਹਿ ਜਾ, ਤੇਰਾ ਘਰ ਐ ਯਾਰ, ਤੈਨੂੰ ਬੋਲਣ ਵਾਲਾ ਕੌਣ ਐ ਸਾਲਾ।" ਉਹ ਪੀਣ ਲੱਗੇ। ਹਨੇਰਾ ਹੋ ਗਿਆ ਸੀ। ਲਾਲਟੈਨ ਜਗਾ ਕੇ ਨੰਦ ਕੌਰ ਬੈਠਕ ਵਿੱਚ ਰੱਖ ਗਈ। ਉਦੋਂ ਨੂੰ ਉਹ ਦੋ ਦੋ ਕੌਲੀਆਂ ਅੰਦਰ ਸੁੱਟ ਚੁੱਕੇ ਸਨ।
ਗੜਬੇ ਵਿੱਚੋਂ ਪਾਣੀ ਦਾ ਗਲਾਸ ਭਰ ਕੇ ਦਾਰੂ ਪੀਣ ਵੇਲੇ ਕੌਲੀ ਵਿੱਚ ਤਿਪ ਕੁ ਪਾਣੀ ਗਲਾਸ ਵਿੱਚੋਂ ਪਾ ਲੈਂਦੇ। ਗਲਾਸ ਵਿੱਚੋਂ ਹੀ ਪਾਣੀ ਦੀ ਘੁੱਟ ਭਰਦੇ ਤੇ ਅੰਬ ਦੇ ਅਚਾਰ ਦੀਆਂ ਫਾੜੀਆਂ ਚੂਸਣ ਲੱਗਦੇ। ਅਰਜਨ ਨੂੰ ਖਾਂਸੀ ਚੜ੍ਹ ਗਈ ਸੀ। ਆਖਰ ਉਹਨੇ ਗਿੰਦਰ ਦੀ ਬਹੂ ਦੀ ਗੱਲ ਛੇੜ ਲਈ। ਪ੍ਰੀਤਮ ਕਹਿੰਦਾ, ਚੱਲੀਏ ਉਹਨਾਂ ਦੇ, ਗਿੰਦਰ ਆ ਗਿਆ ਹੋਣਾ ਖੇਤੋਂ। ਗਿੰਦਰ ਨਾਲ ਕਣਕ ਦੀਆਂ ਗੱਲਾਂ ਕਰਨ ਬਹਾਨੇ ਜਾ ਆਉਨੇ ਆਂ, ਤੂੰ ਝਾਕਾ ਵੀ ਲੈ ਲਈਂ। ਉਹ ਕੌਲੀ ਵਿੱਚ ਹੋਰ ਦਾਰੂ ਪਾਉਣ ਹੀ ਲੱਗੇ ਸਨ ਕਿ ਬੈਠਕ ਅੱਗੋਂ ਦੀ ਗਿੰਦਰ ਦੀ ਬਹੂ ਹਰਨਾਮੀ ਲੰਘਦੀ ਪ੍ਰੀਤਮ ਨੂੰ ਦਿਸੀ। ਉਹ ਝੱਟ ਬੋਲ ਪਿਆ, ਲੈ ਬਈ ਮਿੱਤਰਾ, ਉਹ ਤਾਂ ਘਰੇ ਹੀ ਆ ਗਈ। ਹੁਣ ਬਿੰਦ ਝੱਟ ਨੰਦ ਕੁਰ ਕੋਲ ਬੈਠੂ ਵੀ। ਛਿੱਟ-ਛਿੱਟ ਲਾ ਲਈਏ, ਫਿਰ ਬੇਬੇ ਕੋਲ ਚੱਲਨੇ ਆਂ। ਤੂੰ ਬੇਬੇ ਨੂੰ ਗੱਲੀਂ ਤੋਰ ਲਈਂ, ਇਹ ਤਾਂ ਆਪ ਹੀ ਛਿੜ ਪਊ, ਭੋਰਾ ਸੰਗ ਨਹੀਂ ਮੰਨਦੀ। ਥੋੜ੍ਹੀ-ਥੋੜ੍ਹੀ ਪੀ ਕੇ ਉਹ ਬੈਠਕ ਵਿੱਚੋਂ ਉੱਠੇ ਤੇ ਵਿਹੜੇ ਵਿੱਚ ਦੀ ਹੁੰਦੇ ਛਤਣੇ ਥੱਲੇ ਚੁੱਲ੍ਹੇ ਕੋਲ ਬੈਠੀਆਂ ਤਿੰਨ ਜਣੀਆਂ ਕੋਲ ਚਲੇ ਗਏ। ਪ੍ਰੀਤਮ ਕਹਿੰਦਾ, ਮਾਂ, ਮਾਤਾ ਰਾਣੀ ਵਾਂਗੂੰ ਚੁੱਪ ਜਿਹਾ ਕਿਵੇਂ ਬੈਠੀ ਓਂ? ਵੇ ਭਾਈ, ਮੈਂ ਇਹਨੂੰ ਦੋ ਵਾਰੀ ਦੇਖ ਚੁੱਕੀ ਆਂ, ਮਿਲਣ ਚੋਂ ਹੀ ਨਹੀਂ ਆਉਂਦੀ। ਪਤਾ ਨਹੀਂ ਕੀ ਹੋ ਗਿਆ ਸੌੜ ਪੈਣੀ ਨੂੰ। ਸੋਚਦੀ ਆਂ ਗੋਂਦੀ ਬਾਹਮਣ ਤੋਂ ਪਾਣੀ ਕਰਾ ਲਿਆਵਾਂ। ਮਾਂ ਨੇ ਫਿਕਰ ਵਿੱਚ ਆਖਿਆ। ਹਾਂ, ਪਾਣੀ ਕਰਾਉਣ ਨੂੰ ਇਹਨੂੰ ਤਾਂ ਟਾਕੀ ਪੈ ਗਈ ਮਾਂ। ਜਾ ਆ ਫੇਰ, ਨਹੀਂ ਤਾਂ ਹਨੇਰੇ 'ਚੋਂ ਕੁੱਤੇ ਤੋਂ ਲੱਤ ਪੜਵਾਏਂਗੀ। ਲਾਲਟਨ ਲੈ ਜਾ ਬੈਠਕ 'ਚੋਂ, ਪ੍ਰੀਤਮ ਨੇ ਕਿਹਾ। ਚੰਗਾ ਫੇਰ, ਜਾ ਈ ਆਵਾਂ। ਬੁੜ੍ਹੀ ਬੈਠਕ ਵੱਲ ਜਾਂਦੀ ਜਾਂਦੀ ਕਹਿੰਦੀ, ਤੁਸੀਂ ਕਿਉਂ ਉੱਠ ਖੜ੍ਹੇ ਵੇ? ਬਸ ਊਈਂ ਦਾਲ-ਦੂਲ ਪੁੱਛਦੇ ਆਂ, ਕੀ ਧਰੀ ਐ। ਬਾਹਰ ਨਿਆਣਿਆਂ ਕੰਨੀ ਗੇੜਾ ਮਾਰ ਕੇ ਆਉਨੇ ਆਂ ਅਸੀਂ ਤਾਂ, ਪ੍ਰੀਤਮ ਨੇ ਬਹਾਨਾ ਕੀਤਾ। ਬੁੜ੍ਹੀ ਘਰੋਂ ਬਾਹਰ ਹੋਈ ਤਾਂ ਉਹ ਛਤਣੇ ਕੋਲ ਮੰਜਾ ਡਾਹ ਕੇ ਬੈਠ ਗਏ। ਛਤਣੇ ਵਿੱਚ ਸਰ੍ਹੋਂ ਦੇ ਤੇਲ ਦਾ ਦੀਵਾ ਬਾਲ ਕੇ ਚਾਨਣ ਕੀਤਾ ਹੋਇਆ ਸੀ। ਪ੍ਰੀਤਮ ਨੇ ਹਰਨਾਮੀ ਨੂੰ ਛੇੜਿਆ, ਤੂੰ ਕਿਵੇਂ ਰੁੱਸੀ ਜਿਹੀ ਬੈਠੀ ਐਂ ਹਰਨਾਮ ਕੁਰੇ? ਸਾਗ ਧਰਿਆ ਸੀ, ਸਾਗ ਦੀ ਬਾਟੀ ਦੇਣ ਆਈ ਆਂ। ਮੈਂ ਤੇ ਬੁੜ੍ਹੇ ਨੇ ਤਾਂ ਰੋਟੀ ਖਾ ਲਈ, ਉਹ ਅਜੇ ਆਇਆ ਨਹੀਂ ਖੇਤੋਂ, ਹਰਨਾਮੀ ਬੋਲੀ। ਖੇਤ ਕੀ ਕਰਦੇ ਨੇ ਅੱਜ? ਐਨਾ ਹਨੇਰਾ ਕਿਉਂ ਕਰਤਾ? ਪ੍ਰੀਤਮ ਨੇ ਪੁੱਛਿਆ। ਕਣਕ ਗੁੱਡਦੇ ਸੀ, ਦਿਹਾੜੀਏ ਲੈ ਕੇ ਗਿਆ ਹੋਇਆ, ਨਿਬੇੜ ਕੇ ਹੀ ਆਊ ਮੇਰੀ ਜਾਣ 'ਚ ਤਾਂ, ਉਹਨੇ ਜਵਾਬ ਦਿੱਤਾ। ਨੰਦ ਕੁਰ ਵਿੱਚ ਦੀ ਹੀ ਬੋਲ ਉੱਠੀ, ਆਹਾ, ਅਰਜਨ ਕਿਵੇਂ ਬਾਂਦਰ ਜਿਹਾ ਬਣਿਆ ਬੈਠਾ, ਮੁਟਕੜੀ ਮਾਰੀਂ। ਨਹੀਂ, ਸੁਣੀ ਜਾਨਾ, ਮੈਂ ਤਾਂ ਉਡੀਕੀ ਜਾਨਾ ਸੀ ਬਈ ਭਾਬੀ ਕੁਛ ਉਚਾਰੂਗੀ, ਅਰਜਨ ਨੇ ਕੱਚਾ ਜਿਹਾ ਹੋ ਕੇ ਆਖਿਆ। ਐ ਦਿਨ ਨਹੀਂ ਨਿਕਲਣੇ ਤੇਰੇ, ਵਿਆਹ ਕਰਵਾ ਲੈ। ਬੋਲ, ਲਿਆਵਾਂ ਸਾਗ? ਨੰਦ ਕੁਰ ਨੇ ਸਿਰੇ ਦੀ ਆਖ ਦਿੱਤੀ, ਦਿਨ ਨਿਕਲਣ ਨੂੰ ਕੀ ਐ, ਜਿਉਂਦੀਆਂ ਰਹਿਣ ਭਰਜਾਈਆਂ। ਦਿਨ ਨਿਕਲਣ ਨੂੰ ਕੀ ਐ, ਜਿਉਂਦੀਆਂ ਰਹਿਣ ਭਰਜਾਈਆਂ। ਅਰਜਨ ਦੇ ਜਵਾਬ 'ਚੋਂ ਬੇਨਿਆਜ਼ਗੀ ਵਿੱਚ ਵਲੇਟਿਆ ਹੌਂਕਿਆਂ ਦਾ ਰੰਗ ਸੀ। ਭਰਜਾਈਆਂ ਦਾ ਤੂੰ ਕੀ ਲੱਗਦਾ? ਇਹ ਤਾਂ ਚੰਦ ਰੋਜ਼ ਦਾ ਮੇਲਾ ਹੁੰਦਾ।
ਗੋਲਾ ਧੰਦਾ ਕਰਦਾ ਰਹੇਂਗਾ ਤਾਂ ਟੁੱਕ ਮਿਲਦਾ ਰਹੂ, ਨਹੀਂ ਤਾਂ ਫਾੜ-ਫਾੜ ਪੈਣਗੀਆਂ ਇੱਕ ਦਿਨ। ਅੱਗੇ ਤੂੰ ਸਮਝ ਨਾ ਸਮਝ, ਨੰਦ ਕੁਰ ਨੇ ਨਵੀਂ ਸਮਝੌਤੀ ਦਿੱਤੀ। ਤੂੰ ਲਿਆ ਤਾਂ ਸਹੀ, ਇਹ ਕੋਈ ਜਵਾਬ ਦਿੰਦਾ? ਕੁੜੀ ਦੱਸ ਕੌਣ ਐ? ਜਾਂ ਐਵੇਂ ਹੀ ਮਗਜ਼ਾਲੀ ਮਾਰਦੀ ਐ? ਪ੍ਰੀਤਮ ਨੇ ਗੰਭੀਰ ਹੋ ਕੇ ਕਿਹਾ, ਭਾਈ ਦੀ ਸਹੁੰ, ਮੈਂ ਝੂਠ ਤਾਂ ਨਹੀਂ ਆਖਦੀ। ਆ ਖੜ੍ਹਾ ਮਲੂਕਾ, ਮੈਂ ਤਾਂ ਤੜਕੇ ਉੱਠ ਜਾਂਦੀ ਆਂ। ਕੈਂਦੀ ਗੱਲ ਕਰਦੀ ਐਂ ਤੂੰ? ਪ੍ਰੀਤਮ ਨੇ ਪੁੱਛਿਆ। ਆਪਣੀ ਸਰਜੀਤੋ ਦੀ। ਕਿਹੜੀ ਸਰਜੀਤੋ? ਤੂੰ ਨਹੀਂ ਜਾਣਦਾ? ਚਾਚਾ ਨਹੀਂ ਮੇਰਾ ਮੁਕੰਦ, ਮੁਕੰਦੇ ਦੀ ਘਰਵਾਲੀ ਸੰਤੀ ਦੀ ਭਤੀਜੀ ਐ ਸਰਜੀਤੋ, ਮਲੂਕੇ ਹੀ ਰਹਿੰਦੀ ਐ। ਉਹਨਾਂ ਦੇ ਕੋਈ ਜਵਾਕ ਜੱਲਾ ਹੀ ਨਹੀਂ ਸੀ, ਉਹਨਾਂ ਨੇ ਹੀ ਪਾਲੀ ਐ, ਉਹੀ ਵਿਆਹ ਕਰਨਗੇ। ਚਾਚੀ ਸੰਤੀ ਤਾਂ ਜਮਾਂ ਨਹੀਂ ਮੋੜਦੀ ਮੇਰਾ ਆਖਾ। ਨੰਦ ਕੁਰ ਪੈਰ ਰੱਖ ਕੇ ਗੱਲ ਕਰ ਰਹੀ ਸੀ। ਓਏ ਭਾਈ, ਸਭ ਠੀਕ ਐ, ਸਭ ਸੱਚ ਐ, ਕੋਈ ਨਹੀਂ, ਕਰਾਂਗੇ ਗੱਲ ਤੇਰੇ ਨਾਲ ਵੀ, ਭਾਬੀ ਸਾਹਿਬ। ਅਰਜਨ ਨੇ ਹੌਂਕਾ ਲਿਆ ਤੇ ਟਿਕਟਿਕੀ ਲਾ ਕੇ ਹਰਨਾਮੀ ਵੱਲ ਵੇਖਣ ਲੱਗਿਆ। ਹੌਲੀ ਦੇ ਕੇ ਕਹਿੰਦਾ, ਇਸ ਭਾਬੀ ਦੀ ਵੀ ਕੋਈ ਗੱਲ ਸੁਣ ਲਓ, ਇਹਨੂੰ ਵੀ ਦਿਓ ਟੈਮ, ਜਾਂ ਤੇਲ ਤੇ ਹੀ ਲਾ ਕੇ ਰੱਖਣਾ ਵਿਚਾਰੀ ਨੂੰ। ਪਹਿਲਾਂ ਇਸ ਰਕਾਨ ਦੀਆਂ ਤਾਂ ਮੁੱਕ ਲੈਣ, ਦਿਓਰ ਨੂੰ ਵਿਆਹੁਣ ਲੱਗੀ ਐ। ਹਰਨਾਮੀ ਨੇ ਨੰਦ ਕੌਰ ਵੱਲ ਇੱਕ ਪਲ ਝਾਕ ਕੇ ਅਰਜਨ ਦੀਆਂ ਅੱਖਾਂ ਵਿੱਚ ਅੱਖਾਂ ਗੱਡ ਦਿੱਤੀਆਂ। ਲੈ ਕੁੜੇ, ਤੂੰ ਮਖੌਲ ਮੰਨ ਲਿਆ ਮੇਰੀ ਗੱਲ ਦਾ? ਨੰਦ ਕੌਰ ਆਪਣੀ ਗੱਲ ਨੂੰ ਸਿਰੇ ਚੜ੍ਹਾਉਣਾ ਚਾਹੁੰਦੀ ਸੀ। ਐਨੇ ਚਿਰ ਨੂੰ ਬੁੜ੍ਹੀ ਗੜਵੀ ਲੈ ਕੇ ਆ ਗਈ। ਲਾਲਟੈਣ ਦੇ ਚਾਨਣ ਵਿੱਚ ਹਰਨਾਮੀ ਨੇ ਦੇਖਿਆ, ਮੁੰਡੇ ਦੀਆਂ ਗੱਲ੍ਹਾਂ ਉੱਤੇ ਮਾਸ ਚੜ੍ਹਿਆ ਹੋਇਆ ਸੀ, ਗਰਦਨ ਲੰਮੀ ਸੀ, ਹੱਥ ਗੋਰੇ ਸਨ, ਪਿੰਜਣੀਆਂ ਮੋਟੀਆਂ ਤੇ ਗਿੱਟਾ ਪਤਲਾ, ਛਾਤੀ ਭਾਰੀ ਤੇ ਮੋਢੇ ਚੌੜੇ-ਚੌੜੇ। ਹਰਨਾਮੀ ਨੇ ਸੋਚਿਆ, ਘਾਣਾ ਵਰਗਾ ਸਰੀਰ ਐ ਇਹਦਾ ਤਾਂ। ਪੁੰਨ ਖੱਟ ਲੈ ਭੈਣੇ ਕਿਸੇ ਜੱਟ ਦੀ ਧੀ ਦਾ। ਮੁੰਡਾ ਤਾਂ ਇਹੋ ਜਿਹਾ ਲੱਖਾਂ 'ਚੋਂ ਇੱਕ ਮਸਾਂ ਟੱਕਰਦਾ। ਹਰਨਾਮੀ ਆਪਣੇ ਘਰ ਨੂੰ ਜਾਂਦੀ ਜਾਂਦੀ ਨੰਦ ਕੌਰ ਨੂੰ ਆਖ ਗਈ। ਅਰਜਨ ਇੱਕ ਹੱਥ ਨਾਲ ਮੁੱਛਾਂ ਨੂੰ ਵੱਟ ਦੇ ਰਿਹਾ ਸੀ। ਦਰਵਾਜ਼ੇ ਦੇ ਬਾਹਰ ਤੱਕ ਉਹਦੀ ਅੱਖ ਹਰਨਾਮੀ ਉੱਤੇ ਹੀ ਟਿਕੀ ਰਹੀ। ਦੋਵੇਂ ਜਣੇ ਉੱਠ ਕੇ ਦੁਬਾਰਾ ਬੈਠਕ ਵਿੱਚ ਆ ਗਏ ਤੇ ਹੋਰ ਪੀਣ ਲੱਗੇ। ਮੈਸ ਮਿਲ ਪਈ ਸੀ। ਦੁੱਧ ਦੀ ਬਾਲਟੀ ਲਿਆ ਕੇ ਛਤਣੇ ਵਿੱਚ ਰੱਖਦੀ ਬੁੜ੍ਹੀ ਨੰਦ ਕੌਰ ਨੂੰ ਬੋਲੀ, ਕੁੜੇ ਕੀ ਗੱਲਾਂ ਕਰਦੀਆਂ ਸੀ ਤੁਸੀਂ ਬੈਠੀਆਂ ਇੱਥੇ ਮੁੰਡਿਆਂ ਨਾਲ? ਅਰਜਨ ਨੂੰ ਠੋਕਰਦੀ ਸੀ ਮੈਂ ਤਾਂ। ਮੇਰੇ ਚਾਚੇ ਮੁਕੰਦੇ ਦੇ ਸਾਲੇ ਦੀ ਕੁੜੀ ਰਹਿੰਦੀ ਆ ਨਾ ਸਰਜੀਤੋ ਸਾਡੇ ਪਿੰਡ, ਉਹਦੀ ਖਾਤਰ, ਉਹਨੇ ਦੱਸਿਆ। ਬੁੜ੍ਹੀ ਕਹਿੰਦੀ, ਕੀ ਕਹਿੰਦਾ ਫੇਰ ਅਰਜਨ? ਬੋਲਿਆ ਨਹੀਂ ਕੁਛ, ਬੁਝਾਰਤਾਂ ਜਿਹੀਆਂ ਪਾਈ ਗਿਆ, ਕੋਈ ਥਹੁ ਨਹੀਂ ਦਿੱਤਾ। ਤੂੰ ਤਾਂ ਕਮਲੀ ਐ ਪੁੱਤ, ਤੈਨੂੰ ਇੱਕੋ ਸੁਣਾਵਾਂ, ਕੋਈ ਜ਼ੋਰ ਲਾ ਲੇ, ਭਰਜਾਈ ਜਮਾਂ ਨਹੀਂ ਵਿਆਹੁੰਦੀ ਇਹਨੂੰ, ਬੁੜ੍ਹੀ ਨੇ ਰਹੱਸ ਦੱਸਿਆ। ਕਿਉਂ ਮਾਂ?
ਬੰਤੋ ਨੂੰ ਕੌਣ ਨਹੀਂ ਜਾਣਦਾ? ਉਹਨੇ ਪੁੱਤ ਦੀ 20 ਕੁਮਾਂ ਵੀ ਤਾਂ ਇਕੱਠੀ ਰੱਖਣੀ ਐ। ਬੰਤੋ ਤਾਂ ਤੀਹੋ ਕਾਲ ਇਹਨੂੰ ਆਪਣੇ ਚੁੱਲ੍ਹੇ ਉੱਤੇ ਹੀ ਰੱਖੂ ਸਾਰੀ ਉਮਰ। ਸੱਸ ਨੇ ਖਰੀ ਸੁਣਾ ਦਿੱਤੀ। ਨੰਦ ਕੁਰ ਦੇ ਕੰਨ ਖੁੱਲ੍ਹ ਗਏ। ਉਹਨੂੰ ਇਸ ਗੱਲ ਦਾ ਤਾਂ ਪਤਾ ਹੀ ਨਹੀਂ ਸੀ। ਸਾਕਾਂ ਨੂੰ ਕੀ ਸਾਕ ਹੁੰਦਾ ਨਹੀਂ ਇਸ ਮੁੰਡੇ ਨੂੰ? 10 ਕੁਮਾਂ ਜ਼ਮੀਨ ਦਾ ਮਾਲਕ ਐ। ਸਾਕ ਤਾਂ ਉੱਡ ਉੱਡ ਆਉਂਦੇ ਰਹੇ ਨੇ। ਕੋਈ 10 ਜੱਟ ਆਏ ਹੋਣਗੇ, ਪਰ ਕਦੇ ਬੰਤੋ ਨੇ ਕੋਈ ਗੱਲ ਆਖਤੀ, ਕਦੇ ਝੰਡੇ ਨੇ। ਇਸ ਮੁੰਡੇ ਨੂੰ ਆਪ ਪਤਾ, ਪਰ ਕੀ ਕਰੇ ਵਿਚਾਰਾ। ਅਕਲ ਤੇ ਪੜਦਾ ਪਿਆ ਹੋਇਆ, ਸਕੰਜੇ 'ਚੋਂ ਕੱਸ ਕੇ ਰੱਖਿਆ ਹੋਇਆ ਬੰਤੋ ਬਦਕਾਰਨ ਦਾ। ਬੁੜ੍ਹੀ ਨੂੰਹ ਅੱਗੇ ਅਰਜਨ ਦਾ ਰੁਦਨ ਕਰਨ ਲੱਗੀ। ਬੋਤਲ ਜਦੋਂ ਮੁੱਕ ਗਈ ਤਾਂ ਉਹ ਦੋਵੇਂ ਉੱਥੋਂ ਉੱਠੇ ਤੇ ਮਤਾ ਜਿਹਾ ਪਕਾ ਕੇ ਗਿੰਦਰ ਦੇ ਦਰਵਾਜ਼ੇ ਵਿੱਚ ਜਾ ਖੜ੍ਹੇ ਹੋਏ। ਪ੍ਰੀਤਮ ਨੇ ਖਾਲੀ ਬੋਤਲ ਵਿੱਚ ਪਊਆ ਕੁ ਪਾਣੀ ਪਾ ਕੇ ਅਰਜਨ ਨੂੰ ਫੜਾ ਦਿੱਤਾ। ਉਹਨੇ ਬੋਤਲ ਡੱਬ ਵਿੱਚ ਟੰਗ ਲਈ ਸੀ। ਦਰਵਾਜ਼ੇ ਵਿੱਚੋਂ ਪ੍ਰੀਤਮ ਨੇ ਗਿੰਦਰ ਨੂੰ ਹਾਕ ਮਾਰੀ। ਉਹ ਰੋਟੀ ਖਾ ਕੇ ਹਟਿਆ ਸੀ ਤੇ ਪਿਓ ਨਾਲ ਕੋਈ ਝਗੜਾ ਜਿਹਾ ਕਰ ਰਿਹਾ ਸੀ। ਹਰਨਾਮੀ ਚੁੱਲ੍ਹੇ ਮੂਹਰੇ ਬੈਠੀ ਭਾਂਡੇ ਮਾਂਜ ਰਹੀ ਸੀ। ਗਿੰਦਰ ਨੇ ਵਿਹੜੇ ਵਿੱਚ ਆ ਕੇ ਪੁੱਛਿਆ, "ਕਿਹੜਾ ਐ?" "ਕਿਹੜੇ ਨੂੰ ਤੂੰ ਕਦੋਂ ਪਛਾਣਦਾ ਬਾਈ? ਹੋਰ ਫੇਰ ਗੁੱਡਤੀ ਸਾਰੀ?" ਪ੍ਰੀਤਮ ਨੇ ਪੁੱਛਿਆ। ਉਹ ਵੀ ਵਿਹੜੇ ਵਿੱਚ ਆ ਖੜ੍ਹੇ ਸਨ। ਉਹ ਅਜੇ ਕਣਕ ਦੀਆਂ ਗੱਲਾਂ ਕਰ ਹੀ ਰਹੇ ਸਨ ਕਿ ਅੰਦਰੋਂ ਬੁੜ੍ਹੇ ਨੇ ਪ੍ਰੀਤਮ ਨੂੰ ਹਾਕ ਮਾਰ ਲਈ। "ਸੁਣਾ ਬਾਈ ਚਾਚਾ ਕੇਹਰ ਸਿਆਂ, ਤੂੰ ਅੰਦਰੇ ਹੀ ਐਂ?" ਪ੍ਰੀਤਮ ਨੇ ਉੱਚੇ ਬੋਲ ਵਿੱਚ ਕਿਹਾ। "ਹੋਰ ਭਈ, ਮੇਰਾ ਤਾਂ ਇਹੋ ਟਿਕਾਣਾ ਪ੍ਰੀਤਮਾ। ਬਈ ਤੂੰ ਦੱਸ, ਗਿੰਦਰ ਲੜੀ ਜਾਂਦਾ ਮੇਰੇ ਨਾਲ। ਆ ਵੇਲਾ ਕਰਤਾ ਖੇਤੋਂ ਆਉਣ ਨੂੰ। ਮੈਂ ਕਹਿਣਾ ਇੱਕ ਦਿਹਾੜੀਆ ਹੋਰ ਲੈ ਜਾਂਦਾ ਜਾਂ ਕੱਲ੍ਹ ਨੂੰ ਇੱਕ ਦਿਹਾੜੀਆ ਲਾ ਕੇ ਬਾਕੀ ਰਹਿੰਦੀ ਗੁੱਡੀ ਜਾਂਦੀ। ਮੈਸ ਰਿੰਗੀ ਜਾਂਦੀ ਐ, ਨਾ ਉਹਨੂੰ ਕੱਖ ਨਾ ਧਾਰ ਕੱਢੀ ਐ ਕਿਸੇ ਨੇ। ਜਾ ਬਈ ਵਹੁਟੀ ਨੂੰ ਸਿਖਾ ਧਾਰ ਦਾ ਕੰਮ, ਮੈਸ ਹੱਥ ਪਵਾ ਰੱਖੀ ਐ। ਕਿਤੇ ਗਰਾਂ ਗੋਹੀ ਹੀ ਜਾਣਾ ਪੈ ਜਾਂਦਾ ਬੰਦੇ ਨੂੰ।" ਕੇਹਰ ਸਿੰਘ ਬੋਲਦਾ ਜਾ ਰਿਹਾ ਸੀ। ਦੋਵੇਂ ਜਣੇ ਅੰਦਰ ਬੁੜ੍ਹੇ ਕੋਲ ਹੀ ਜਾ ਬੈਠੇ। ਉਹਨੂੰ ਗੱਲਾਂ ਮਾਰਦੇ ਵੇਖ ਕੇ ਗਿੰਦਰ ਨੇ ਮੈਸ ਦੀ ਖੁਰਲੀ ਵਿੱਚ ਕੱਖ ਸੁੱਟੇ ਤੇ ਜੌਂ ਛੋਲਿਆਂ ਦਾ ਦਾਣਾ ਬਰੂਰ ਦਿੱਤਾ। ਮੈਸ ਮੂੰਹ ਮਾਰਨ ਲੱਗੀ ਤੇ ਉਹ ਧਾਰ ਕੱਢਣ ਦੀ ਤਿਆਰੀ ਕਰਨ ਲੱਗ ਪਿਆ। ਛੋਟੀ ਬਾਟੀ ਵਿੱਚ ਸਾਗ ਤੱਤਾ ਕਰਕੇ ਤੇ ਵਿੱਚ ਮੱਖਣੀ ਦਾ ਰੁੱਗ ਸੁੱਟ ਕੇ ਹਰਨਾਮੀ ਉਹਨੂੰ ਫੜਾ ਗਈ ਇੱਕ ਚਮਚਾ ਵੀ। ਪਾਣੀ ਦੀ ਗੜਬੀ ਤੇ ਕੌਲੀ ਦੇਣ ਆਈ ਤਾਂ ਪ੍ਰੀਤਮ ਤੇ ਬੁੜ੍ਹਾ ਆਪਣੀਆਂ ਗੱਲਾਂ ਵਿੱਚ ਪੂਰੇ ਮਘੇ ਹੋਏ ਸਨ। ਦੋਵਾਂ ਦਾ ਮੂੰਹ ਪਰੇ ਸੀ। ਗੜਬੀ ਧਰਨ ਲੱਗੀ ਹਰਨਾਮੀ ਦੇ ਹੱਥ ਉੱਤੇ ਅਰਜਨ ਨੇ ਆਪਣਾ ਹੱਥ ਰੱਖ ਦਿੱਤਾ। ਉਹ ਕੁਝ ਨਾ ਬੋਲੀ, ਸਗੋਂ ਗੜਬੀ ਵਿੱਚ ਉਂਗਲ ਡੁਬੋ ਕੇ ਅਰਜਨ ਦੇ ਮੂੰਹ ਤੇ ਪਾਣੀ ਦੀਆਂ ਬੂੰਦਾਂ ਛਿੜਕ ਗਈ। ਦੋਵਾਂ ਨੇ ਗੱਲਾਂ ਕਰਦੇ ਕਰਦੇ ਸਾਗ ਖਾ ਲਿਆ। ਗੜਬੀ ਤੇ ਕੌਲੀ ਤਾਂ ਧਰੇ ਦੇ ਧਰੇ ਰਹਿ ਗਏ। ਬੋਤਲ ਵਿੱਚ ਪਾਣੀ ਪਿਆ ਸੀ, ਉਹ ਗਿੰਦਰ ਨੂੰ ਸੁਲਾ ਮਾਰਨਗੇ। ਪ੍ਰੀਤਮ ਜਾਣਦਾ ਸੀ ਕਿ ਗਿੰਦਰ ਖਾਂਦਾ ਪੀਂਦਾ ਨਹੀਂ, ਪਰ ਇੱਕ ਨਾਟਕ ਜਿਹਾ ਅਰਜਨ ਨੇ ਵੀ ਖੇਡਣਾ ਸੀ। ਨਾਟਕ ਕਰਨ ਦੀ ਤਾਂ ਲੋੜ ਹੀ ਨਾ ਪਈ। ਉਹ ਦੋਵੇਂ ਉੱਠੇ ਤੇ ਵਿਹੜੇ ਵਿੱਚ ਆ ਗਏ। "ਬੱਲੇ?" ਗਿੰਦਰ ਨੇ ਪੁੱਛਿਆ। "ਹੋਰ ਹੁਣ ਤੂੰ ਤਾਂ ਗੱਲ ਹੀ ਨਹੀਂ ਕਰਦਾ।
ਕੰਮ ਜਿਹੀ ਕਰਦਾ ਫਿਰਦਾ, ਪ੍ਰੀਤਮ ਨੇ ਨਿਹੋਰਾ ਮਾਰਿਆ। ਧਾਰ ਨੂੰ ਕੁਵੇਲਾ ਹੋ ਗਿਆ, ਖੇਤੋਂ ਤਾਂ ਅਜੇ ਹੁਣ ਆਇਆ ਸੀ, ਹਰਨਾਮੀ ਨੇ ਆਖਿਆ। ਤੂੰ ਨਹੀਂ ਕੱਢਦੀ ਹੁੰਦੀ, ਪ੍ਰੀਤਮ ਨੇ ਲਾਚੜ ਕੇ ਕਿਹਾ। ਨਾ, ਮੈਂ ਤਾਂ ਕਦੇ। ਉਹ ਹੱਸ ਪਈ। ਵਾਹ ਨੀ ਤੇਰੇ, ਜੱਟ ਦੀ ਧੀ ਹੋ ਕੇ, ਪ੍ਰੀਤਮ ਜਾਂਦਾ ਜਾਂਦਾ ਕਹਿ ਗਿਆ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।